ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮਹਿਤਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਜੋ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਭਾਜੀ ਉਹਨਾਂ ਦਾ ਕੋਈ ਵਪਾਰ ਦਾ ਕੰਮ ਨਹੀਂ ਆ, ਘਰ ਦੇ ਹੀ ਪਸ਼ੂ ਆ। ਤੇ ਅੱਜ ਇਹਨਾਂ ਨੇ ਇੱਕ ਵੈੜ ਸੇਲ ਕਰਨੀ ਆ, ਜਿਹੜੀ ਗੱਬਣ ਵੈੜ ਆ ਤੇ ਚੰਗੀ ਸੋਹਣੀ ਵੈੜ ਆ, ਚੰਗਾ ਰਿਕਾਰਡ ਆ ਵੈੜ ਦਾ। ਤੇ ਗੱਲਬਾਤ ਵੀ ਕਰਾਵਾਂਗੇ ਭਾਜੀ ਹੁਣ, ਇਹਨਾਂ ਦੀ ਡਿਟੇਲ ਲਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਕਿਸੇ ਵੀ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ, ਨੰਬਰ ਨੋਟ ਕਰ ਲਓ ਪਚਾਸੀ ਛਿਆਹਠ ਜ਼ੀਰੋ ਜ਼ੀਰੋ ਉਣੰਜਾ ਅਠਾਰਾਂ। ਗੱਲਬਾਤ ਕਰਾਉਂਦੇ ਆ ਭਾਜੀ ਹੁਣਾਂ ਨਾਲ ਤੇ ਇਸ ਵੈੜ ਦੀ ਡਿਟੇਲ ਲੈਂਦੇ ਆ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਸ ਵਧੀਆ, ਤੁਸੀਂ ਸੁਣਾਓ ਭਾਜੀ।
ਤੁਹਾਨੂੰ ਵਧਾਈਆਂ ਹੋਣ ਨਵੇਂ ਸਾਲ ਦੀਆਂ।
ਬਹੁਤੀਆਂ ਬਹੁਤੀਆਂ ਭਾਜੀ।
ਠੀਕ ਹੈ ਜੀ। ਤਾਂ ਆਪਣੇ ਘਰ ਦੇ ਹੀ ਪਸ਼ੂ ਆ?
ਇਹ ਘਰ ਦੀ ਵੀਰ ਜੀ।
ਠੀਕ ਹੈ, ਠੀਕ ਹੈ। ਤੇ ਆਪਣਾ ਨਾਮ ਦੱਸ ਦਿਓ ਜੀ।
ਇਕਬਾਲ ਸਿੰਘ, ਪਿੰਡ ਮਹਿਤਾ, ਤਹਿਸੀਲ ਬਾਬਾ ਬਕਾਲਾ ਤੇ ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ ਠੀਕ, ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਪਚਾਸੀ ਦੋ ਉਣਾਨਵੇਂ ਵੀਹ ਪੰਜ ਸੌ ਇਕਹੱਤਰ।
ਠੀਕ ਹੈ ਜੀ, ਠੀਕ ਹੈ। ਇੱਕ ਹੀ ਵੈੜ ਸੇਲ ਕਰਨੀ ਆ?
ਇੱਕ ਹੀ ਵੈੜ ਸੇਲ ਕਰ।
ਹਾਂਜੀ, ਵੈੜ ਦਿਖਾ ਦਿੰਦੇ ਤੁਹਾਨੂੰ। ਵੈੜ ਬੜੀ ਸੋਹਣੀ ਆ ਤੇ ਹੈ ਗੱਬਣ, ਫੇਸ ਕੁਆਲਿਟੀ ਵੀ ਸੋਹਣੀ। ਘੁਮਾਇਓ ਮਾੜਾ ਜਿਹਾ ਫੇਸ, ਘੁਮਾ ਦਿਓ। ਆਹ ਵੇਖੋ ਜੀ, ਫੇਸ ਕੁਆਲਿਟੀ ਵੀ ਸੋਹਣੀ ਆ ਤੇ ਥਣ ਬੜੇ ਸੋਹਣੇ ਲੱਗੇ ਆ ਜੀ ਇਹਨੂੰ ਵੈੜ ਨੂੰ। ਆਹ ਵੇਖੋ ਥਣ ਇਹਦਾ ਚੈੱਕ ਕਰੋ, ਥਣ ਪੂਰਾ ਐ ਵਧੀਆ ਮੁੱਠੀ ਵਾਲਾ ਥਣ ਲੱਗਾ ਜੀ। ਠੀਕ ਆ। ਕਿੰਨੇ ਦਿਨ ਲੈ ਜਾਊਗੀ ਭਾਜੀ ਇਹ?
ਅੱਠ ਦਿਨ ਰਹਿੰਦੇ ਭਾਜੀ ਇਹਦੇ ਅਜੇ।
ਅੱਛਾ ਜੀ।
ਤੇ ਬਾਕੀ ਉੱਪਰ ਜਿੰਨੇ ਵੇਖੋ ਲੈ ਜੇ।
ਠੀਕ ਹੈ ਜੀ, ਅੱਠ ਦਿਨ ਹੈ ਰਹਿੰਦੇ।
ਸਾਡੇ ਹਿਸਾਬ ਨਾਲ ਅੱਠ ਦਿਨ ਰਹਿੰਦੇ ਆ ਜੀ।
ਠੀਕ ਹੈ। ਸੂਆ ਇਹਦਾ ਕਿੰਨਾ ਜੀ?
ਸੂਆ ਦੂਸਰਾ ਸੂਆ ਜੀ।
ਅੱਛਾ, ਦੂਸਰਾ।
ਪਹਿਲੇ ਸੂਏ ਇਹਦਾ ਪੰਦਰਾਂ ਲੀਟਰ ਅਸੀਂ ਦੁੱਧ ਚੋਂਦੇ ਰਹੇ ਹਾਂ।
ਅੱਛਾ, ਪੰਦਰਾਂ ਲੀਟਰ ਦੁੱਧ ਚੋਂਦੇ ਰਹੇ ਆ। ਠੀਕ ਹੈ ਜੀ। ਹ- ਤੇ ਚੰਗਾ ਸੋਹਣਾ ਹਵਾਨਾ ਤਿਆਰ ਕਰਦੀ ਹੈ ਜੀ।
ਹਵਾਨਾ ਚੰਗਾ ਤਗੜਾ ਤਿਆਰ ਕਰਦੀ ਹੈ ਜੀ।
ਠੀਕ, ਬਾਕੀ ਹੈ ਵੀ ਠੰਡੀ ਧੀਰੀ ਤੁਸੀਂ?
ਹੈ ਵੀ ਠੰਡੀ, ਧਾਰ ਬਹੁਤ ਭੋਲੀ ਆ।
ਅੱਛਾ ਜੀ, ਠੀਕ ਹੈ। ਇਹਨੂੰ ਜੀ, ਤੋਰ ਦਿਓ ਇਹਨੂੰ ਭਾਜੀ।
ਰੱਸੀ ਪਾਉਣ ਦੀ ਵੀ ਜ਼ਰੂਰਤ ਨਹੀਂ।
ਕੱਦ ਕਾਠ ਪੂਰਾ ਚੰਗਾ ਵਾ, ਆ ਵੇਖ ਸਕਦੇ ਆ। ਤੇ ਹੈ ਵੀ ਪੂਰੀ ਕਾਇਮ ਆ, ਲਿੱਸੀ ਰੁੱਸੀ ਨੀ ਗੀ। ਤੇ ਦਿਨ ਅੱਠ ਲੈ ਜੂਗੀ। ਆਹ ਵੇਖੋ ਜੀ, ਅਜੇ ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਆ ਤੇ ਜਦੋਂ ਤਿਆਰ ਹੋਊਗੀ ਇਹ ਚੰਗਾ ਹਵਾਨਾ ਤਿਆਰ ਕਰੂਗੀ, ਪਛਾਣ ਵੀ ਦਿਖਾਊਗੀ। ਢਿੱਲਾਂ ਢੁੱਲਾਂ ਜੇ ਹੈਗੀਆਂ ਕਾਫੀ। ਘੁਮਾ ਲਓ ਇਹਨੂੰ ਭਾਜੀ। ਆਹ ਵੇਖੋ ਜੀ, ਬਾਕੀ ਸੋਹਣੀ ਆ ਜੀ ਵੈੜ। ਤੇ ਮੁੱਲ ਵੀ ਬਿਲਕੁਲ ਜਾਇਜ਼ ਹੀ ਕਰਨਾ ਭਾਜੀ ਹੋਣਾ ਨੇ। ਤੇ ਬਾਕੀ ਜਦੋਂ ਭਾਜੀ ਤਿਆਰ ਹੁੰਦੀ ਚੰਗਾ ਹਵਾਨਾ ਪਿੱਛੇ ਨੂੰ ਕੱਢ ਦਿੰਦੀ ਆ।
ਭਰ ਲੈਂਦੀ ਐ।
ਠੀਕ ਆ। ਤੇ ਰੱਸੀ ਰੁੱਸੀ ਕੋਈ ਨਹੀਂ ਪਾਉਣੀ?
ਰੱਸੀ ਰੁੱਸੀ ਕੋਈ ਨਹੀਂ ਪਾਉਣੀ।
ਠੀਕ, ਠੰਡੀ ਠੁੰਡੀ ਬਿਲਕੁਲ ਆ।
ਐ ਬਿਲਕੁਲ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ
ਆਹ ਵੇਖੋ ਜੀ, ਜਿੱਧਰੋਂ ਮਰਜ਼ੀ ਹੱਥ ਫ- ਫੇਰ ਦੋ।
ਮਰਜ਼ੀ ਹੱਥ।
ਬਾਕੀ ਥਣ ਦੇ ਚਾਰੇ ਮੁੱਠੀ ਵਾਲੇ ਆ, ਸੋਹਣੇ ਥਣ ਲੱਗੇ ਆ।
ਆਹ ਵੇਖੋ ਭਾਜੀ ਦੂਜੇ ਬੰਨੇ ਵੀ ਬੈਠਾ ਵਾ। ਆਹ ਥਣ ਚੈੱਕ ਕਰ ਲਓ ਇਧਰੋਂ ਵੀ, ਬੜਾ ਸੋਹਣਾ ਪ੍ਰਿੰਟ ਵੀ ਬੜਾ ਸੋਹਣਾ ਵਾ। ਠੀਕ ਹੈ ਜੀ। ਤੇ ਮੁੱਲ ਭਾਜੀ ਇਹਦਾ ਕਿੰਨਾ ਕਰਦਾ?
ਮੁੱਲ ਭਾਜੀ ਇਹਦਾ ਬਿਆਲੀ ਹਜ਼ਾਰ ਕਰਦੇ ਆ।
ਹਾਂਜੀ।
ਤੇ ਮਾਣ ਤਾਨ ਨਾਲ ਚਾਲੀ ਹਜ਼ਾਰ ਤੱਕ ਛੱਡ ਦਾਂਗੇ।
ਠੀਕ ਠੀਕ ਹੈ। ਉਹ ਚ ਮੌਕੇ ਥੋੜੀ ਬਹੁਤੀ ਛੋਟ ਕਰ।
ਕੋਈ ਮੌਕੇ ਤੇ ਥੋੜੀ ਬਾਲੀ ਛੋਟ ਕਰ ਦਾਂਗੇ।
ਠੀਕ ਹੈ, ਠੀਕ। ਤੇ ਐਰਕਾ ਦੁੱਧ ਚੰਗਾ ਚਵਾਊਗੀ ਫੇਰ?
ਦੁੱਧ ਚੰਗਾ ਚਵਾਊ ਭਾਜੀ।
ਕਿੰਨਾ ਕੁ ਚਵਾਜੂ ਐਰਕਾ?
ਐਰਕਾ ਸਤਾਰਾਂ ਅਠਾਰਾਂ ਲੀਟਰ ਚੋਣਾ ਚਾਹੀਦਾ ਇਹਨੂੰ।
ਠੀਕ ਹੈ, ਠੀਕ ਹੈ ਜੀ। ਕਰਨੀ ਭਾਜੀ ਕੋਈ ਗੱਲਬਾਤ ਹੋਰ?
ਨਹੀਂ ਭਾਜੀ, ਬਸ।
ਠੀਕ ਹੈ, ਠੀਕ ਹੈ। ਭਾਈ ਨੂੰ ਫੋਨ ਕਰ ਲਿਓ। ਬਾਕੀ ਘਰ ਦੇ ਹੀ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ ਆ ਤੇ ਆਪਣਾ ਹੀ ਕਰਦੇ ਆ ਤੇ ਛੋਟੇ ਜਵਾਕ ਪਾਲਦੇ ਆ ਤੇ ਵੱਡੀਆਂ ਹੁੰਦੀਆਂ ਜਦੋਂ ਕੋਈ ਤਿਆਰ ਹੋ ਜਾਂਦੀ ਫਿਰ ਸੇਲ ਕਰ ਦਿੰਦੇ ਆ। ਆ ਕੇ ਆਪਣੀ ਤਸੱਲੀ ਕਰ ਲਿਓ, ਚੈੱਕ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।